ਛੱਡੋ ਮੰਮੀ, ਮੈਂ ਤੇ ਬਸ ਕਹਿਣ ਹੀ ਆਈ ਸੀ, ਤੁਸੀਂ ਤੇ ਇੰਨਾ ਲੈਕਚਰ ਹੀ ਸੁਣਾਤਾ। ਚਲੋ ਮੈਂ ਕਰਦੀ ਹਾਂ ਫਿਰ ਪੈਕ।
ਕਰ ਦੇ ਫਿਰ ਪੈਕ। ਕੀ ਗੱਲ ਹੈ, ਉਦਾਸ ਕਿਉਂ ਹੋਈ, ਕੀ ਸੋਚਣ ਡਈ ਹੈ?
ਬਸ ਭੈਣ ਜੀ, ਕੁਛ ਮਨ 'ਚ ਆ ਗਿਆ ਇਸੇ ਤਰ੍ਹਾਂ ਹੀ।
ਗੱਲ ਕਰ, ਦਿਲ 'ਚ ਨਹੀਂ ਰੱਖੀ ਦੀ।
ਤੁਸੀਂ ਇੰਨੇ ਪਿਆਰ ਨਾਲ ਬੁਲਾਇਆ, ਮੈਨੂੰ ਇੰਜ ਲੱਗਦਾ ਵੀ ਤੁਹਾਡੀ ਨੂੰਹ ਖੁਸ਼ ਨਹੀਂ ਹੈਗੀ।
ਕਿਉਂ?
ਵੀ ਰੋਟੀ ਰਾਟੀ ਬਣਾਉਣ ਵਾਸਤੇ ਆਹ ਨਹੀਂ ਬਣਾਉਣਾ, ਉੱਥੋਂ ਮਿਲ ਜਾਂਦਾ, ਇੱਥੋਂ ਮਿਲ ਜਾਂਦਾ, ਕਿੰਨਾ ਕੁਛ ਉਹ ਸੁਣਾ ਗਈ ਹੈ। ਇਸੇ ਕਰਕੇ ਮੈਂ ਆਂਦੀ ਨਹੀਂ।
ਤੈਨੂੰ ਨਾ ਐਵੇਂ ਇਹ ਗੱਲ ਲੱਗਦੀ ਪਈ ਹੈ। ਘਰ ਦਾ ਤੇ ਉਹ ਕੰਮ ਉਹੀ ਕਰਦੀ ਹੈ, ਨਾਲੇ ਘਰਾਂ 'ਚ ਜੀ ਕਿੰਨੇ ਕੁ ਹੁੰਦੇ, ਦੋ ਦੋ ਤਿੰਨ ਤਿੰਨ ਤੇ ਜੀ ਹੁੰਦੇ। ਆਪਣੀ ਬਣਾਉਣੀ ਤੇ ਆਪੇ ਖਾ ਲੈਣੀ, ਗੱਲ ਖਤਮ। ਗਰਮੀ ਕਰਕੇ ਕਹਿੰਦੀ ਵੀ ਬਣਾਉਣ ਦੀ, ਹੋਰ ਨਹੀਂ ਕੋਈ ਗੱਲ ਇਹੋ ਜਿਹੀ। ਸਾਰਾ ਕੰਮ ਕਰ ਲੈਂਦੀ ਘਰ ਦਾ। ਤੂੰ ਐਵੇਂ ਨਾ ਸੋਚ, ਦਿਲ 'ਚ ਕੋਈ ਗੱਲ ਨਾ ਲਿਆ ਐਵੇਂ। ਉਹਨੇ ਤੇ ਨਾਲੇ ਮੈਨੂੰ ਆਪ ਹੀ ਕਿਹਾ ਸੀ, ਚਾਚੀ ਨੂੰ ਇੱਥੇ ਬੁਲਾ ਲਓ ਤੇ ਆਪੇ ਮੈਂ ਬਣਾ ਕੇ ਦਿਆਂਗੀ ਰੋਟੀ ਪਾਣੀ ਸਾਰਾ।
ਉਹ ਤੇ ਭੈਣ ਜੀ ਮੈਂ ਵੇਖ ਹੀ ਲਿਆ ਵੀ ਕੀ ਗੱਲ ਹੈ ਤੇ ਕੀ ਨਹੀਂ।
ਚੱਲ ਛੱਡ ਪਰਾਂ।
ਸਭ ਨਜ਼ਰ ਆ ਜਾਂਦਾ ਭੈਣ ਜੀ, ਆਪਾਂ ਕੋਈ ਨਿਆਣੇ ਥੋੜ੍ਹੀ ਆ।
ਨਹੀਂ ਐ।
ਲੈ ਦੱਸ, ਆਹੋ ਹੈਗੀ ਆ ਪ੍ਰੋਬਲਮ, ਕਿਸ ਤਰ੍ਹਾਂ ਬੈਠੀਆਂ ਬੈਠੀਆਂ ਹੁਕਮ ਦੇਈ ਜਾਂਦੀਆਂ। ਤੇ ਮੰਮੀ ਕਾਹਤੋਂ ਪੋਚੇ ਪਾਈ ਜਾਂਦੇ ਆ ਕਿ ਨਹੀਂ ਨਹੀਂ ਮੇਰੀ ਨੂੰਹ ਤੇ ਕਰਦੀ ਆ। ਉਹ ਮੈਂ ਘਰਦਿਆਂ ਦਾ ਹੀ ਕਰ ਸਕਦੀ ਆ, ਬਾਹਰਦਿਆਂ ਦਾ ਥੋੜਾ ਮੈਂ ਠੇਕਾ ਚੁੱਕਿਆ ਵਾ। ਗਰਮੀ ਇੰਨੀ ਆ ਤੇ ਇਹਨਾਂ ਨੂੰ ਰੋਟੀਆਂ ਪੈਕ ਕਰ ਕਰਕੇ ਦੋ।
ਤੇਰਾ ਫੋਨ ਆਉਂਦਾ ਵੇ।
ਜਸਵੀਰ ਦਾ ਜੇ। ਹੈਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੇ?
ਬਸ ਠੀਕ ਹੈ ਦੀਦੀ, ਹੋਰ ਸੁਣਾਓ?
ਕਿ ਬਸ ਵਧੀਆ। ਕਿੱਥੇ ਹੋ ਤੁਸੀਂ?
ਮੈਂ ਦੀਦੀ ਇੱਥੇ ਆਣ ਡਈ ਹੋਸਪਿਟਲ ਪਤਾ ਲੈਣ, ਤੁਹਾਡੀ ਉਹ ਜਿਹੜੀ ਸਹੇਲੀ ਆ, ਤੁਸੀਂ ਆਪ ਹੀ ਤੇ ਮੈਨੂੰ ਕਿਹਾ ਸੀ ਆ ਕੇ ਪਤਾ ਲੈ ਜਾ।
ਅੱਛਾ ਅੱਛਾ। ਅੱਛਾ। ਤੁਸੀਂ
ਤੇ ਪਹਿਲਾਂ ਤਾਂ ਮੈਂ ਸੋਚਿਆ ਸੀ ਆਉਣਾ ਨਹੀਂ, ਫਿਰ ਮੈਂ ਕਿਹਾ ਚੰਗਾ ਨਹੀਂ ਲੱਗਦਾ, ਦੀਦੀ ਮੈਨੂੰ ਕਹਿੰਦੇ ਆ ਕੇ ਪਤਾ ਲੈ ਕੇ ਜਾ, ਬੁਰਾ ਲੱਗਣ ਡਿਆ।
ਆਹੋ, ਉਹਨਾਂ ਆਖਣਾ ਵਾ ਨਾ, ਅੱਗੋਂ ਪਿੱਛੋਂ ਆਉਂਦੀਆਂ ਮਿਲਦੀਆਂ ਵਾ ਤੇ ਵੇਲਾ ਬਿਮਾਰ ਹੈ ਤੇ ਕੋਈ ਵੀ ਨਹੀਂ ਆਇਆ। ਤੇ ਚੱਲ ਚੰਗਾ ਕੀਤਾ ਤੂੰ ਆਣ ਡਈ ਹੈ, ਤੇ ਚੱਲ ਮਿਲ ਜਾਏਂਗੀ, ਅਗਲੇ ਹੁਰਸ ਹੋਊਗਾ ਵੀ ਕੋਈ ਆਇਆ ਹੈ।
ਹੂੰ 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 ਹਾਂ ਹਾਂ, ਬਸ ਮੈਂ ਪਹੁੰਚ ਜਾਣਾ ਔਰ ਥੋੜ੍ਹੀ ਦੇਰ ਨੂੰ, ਬੱਸ 'ਚ ਬੈਠੀ ਹਾਂ ਤੇ ਅੱਜ ਗਰਮੀ ਵੀ ਬੜੀ ਹੈਗੀ ਆ।
ਠੀਕ ਹੈ।
ਤੇ ਤੁਸੀਂ ਚਲ ਗਏ ਜਲੰਧਰ ਵਾਪਸ?
ਚਲੋ। ਨਹੀਂ ਨਹੀਂ, ਮੈਂ ਤੇ ਭੈਣ ਜੀ ਵੱਲ ਆ ਗਈ ਆਂਗੀ।
ਕਿੱਧਰ? ਕਿਹੜੇ ਭੈਣ ਜੀ ਵਾਲੇ?
ਮੈਂ ਆਪਣੀ ਜਠਾਣੀ ਵੱਲ ਆ ਗਈ ਨਾ।
ਅੱਛਾ, ਜਠਾਣੀ ਵਾਲੇ ਆ ਗਏ, ਹਾਂ।
ਅੰਮ੍ਰਿਤਸਰ ਜਿਹੜੇ ਰਹਿੰਦੇ ਆ, ਜਿੱਥੇ ਆਪਾਂ ਰਹਿੰਦੇ ਹਾਂ ਪਹਿਲੋਂ।
ਅੱਛਾ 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 ਅੱਛਾ, ਠੀਕ ਹੈ। ਹੋਰ ਠੀਕ ਠਾਕ ਹੈ ਸਾਰੇ ਜਣੇ?
ਹਾਂਜੀ, ਸਭ ਠੀਕ ਠਾਕ ਹੈ।
ਚਲੋ ਵਧੀਆ। ਚਲੋ ਠੀਕ ਹੈ ਦੀਦੀ, ਮੈਂ ਹੋਸਪਿਟਲ, ਤੁਸੀਂ ਹੁਣ ਹੋਸਪਿਟਲ ਜੇ ਕਿ ਉਹਨਾਂ ਦੇ ਘਰੇ ਜੇ?
ਚਲੋ ਮੈਂ ਉਹਨਾਂ ਦੇ ਘਰੇ ਬੈਠੀ ਆ।
ਅੱਛਾ ਚਲੋ, ਮੇਰੀ ਗੱਲ ਸੁਣੋ, ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ, ਇਸ ਤਰ੍ਹਾਂ ਮੈਂ ਮਿਲ ਕੇ ਤੇ ਫਿਰ ਉਧਰ ਦੀ ਉਧਰ ਚੱਲ ਜਾਂਗੀ। ਠੀਕ ਹੈ ਦੀਦੀ?
ਚਲੋ ਠੀਕ ਹੈ।
ਚਲ ਠੀਕ ਹੈ ਦੀਦੀ, ਸਤਿ ਸ਼੍ਰੀ ਅਕਾਲ।
ਤੇ ਆਣਾ ਨੀ ਗਾ?
ਨਹੀਂ ਨਹੀਂ ਦੀਦੀ, ਨਹੀਂ, ਫਿਰ ਆਵਾਂਗੇ। ਚਲੋ ਠੀਕ ਹੈ ਦੀਦੀ।
ਠੀਕ ਹੈ ਜੀ।
ਓਕੇ ਦੀਦੀ, ਓਕੇ ਓਕੇ।
ਵੀਰ ਦਾ ਸੀ ਨਾ ਟੈਲੀਫੋਨ, ਤੇ ਉਹਨੂੰ ਸੱਦ, ਬੜੇ ਸਾਲ ਹੋ ਗਏ ਮਿਲੇ ਨਹੀਂ।
ਹਾਂਜੀ।
ਮੇਰਾ ਵੀ ਜੀ ਕਰਦਾ ਮੈਂ ਮਿਲਣ ਤੇ।
ਇੱਥੇ ਸੱਦਾ?
ਆਹੋ, ਤੇ ਕਿਉਂ ਨਹੀਂ?
ਭੈਣ ਜੀ, ਖੇਚਲ ਹੋ ਜਾਣੀ ਹੈ ਬਹੁਤ, ਅੱਗੇ ਮੈਂ ਆ ਕੇ ਬੈਠੀ ਆ।
ਉਹ ਕਾਹਦੀ ਖੇਚਲ ਹੈ, ਤੂੰ ਬੈਠੀ ਹੈ, ਤੂੰ ਘਰ ਦੀ ਮਾਲਕ ਹੈਗੀ ਆ। ਇਹ ਨਾ ਸੋਚਿਆ ਕਰ ਮੈਂ ਬੈਠੀ ਆ।
ਤੇਰੀ ਤੇਰੀ ਨੂੰਹ ਅੱਗੇ ਹੀ ਮੂੰਹ ਸਿਰ ਵੱਟਣ ਡਈ, ਮੈਨੂੰ ਦੱਸਣ ਡਿਆ ਵਾ।
ਨਹੀਂ, ਕੋਈ ਗੱਲ ਕੁਛ ਨਹੀਂ ਕਹਿੰਦੀ, ਕੋਈ ਨਹੀਂ ਕਹਿੰਦੀ।
ਫਿਰ ਉਹ ਆ ਗਈ ਤੇ ਹੋਰ ਕੰਮ ਵੱਧ ਜਾਣਾ ਈ।
ਉਹ ਨਹੀਂ ਵੱਧਦਾ, ਤੂੰ ਸੱਦ ਉਹਨੂੰ, ਬੜੇ ਸਾਲ ਹੋ ਗਏ ਮਿਲੇ ਨਹੀਂ।
ਚੱਲ ਕੋਈ ਨਹੀਂ, ਮੈਂ ਫੋਨ ਕਰਕੇ ਸੱਦਦੀ ਹਾਂ।
ਹਾਂ, ਸੱਦ ਫੋਨ, ਨਹੀਂ ਤੇ ਮੇਰੀ ਗੱਲ ਕਰਾ ਦੇ, ਉਹ ਹੋ ਕੇ ਜਾਵੇ ਇੱਧਰ।
ਸੱਦ ਲੈਂਦੀ। ਚਲੋ ਠੀਕ ਹੈ।
ਹਾਂ।
ਦੀਦੀ, ਤੁਸੀਂ ਸੁਣਾਓ, ਠੀਕ ਠਾਕ ਜੇ ਨਾ?
ਹਾਂ, ਮੈਂ ਤੇ ਦੇਖ ਦੇਖ ਕੇ ਤੈਨੂੰ ਪ੍ਰਸੰਨ ਹੋ ਗਈ ਹਾਂ ਕਿ ਕਿੰਨੇ ਸਾਲਾਂ ਬਾਅਦ ਅਸੀਂ ਮਿਲਿਆ। ਹਾਂ, ਤੇਰਾ ਦਿਲ ਹੀ ਨਹੀਂ ਕਰਦਾ, ਜਲੰਧਰ ਭੱਜੀ ਜਾਂਦੀ ਹੈ ਭੈਣ ਨੂੰ ਮਿਲਣ।
ਬਸ। ਪੁੱਛ ਲਓ ਦੀਦੀ ਨੂੰ ਕਦੋਂ ਮੈਂ ਜਾਂਦੀ ਆ।
ਹਾਂ, ਇੱਥੇ ਨਹੀਂ ਆਂਦੀ ਸਾਨੂੰ ਮਿਲਣ ਲਈ।
ਟਾਈਮ ਨਹੀਂ ਲੱਗਦਾ ਬਸ, ਤੁਹਾਨੂੰ ਪਤਾ ਇਹ ਪਹਿਲਾਂ ਸੋਚੀਦਾ ਹੁੰਦਾ ਸੀ ਕਿ ਬੱਚੇ ਛੋਟੇ ਆ, ਵੱਡੇ ਹੋਵਾਂਗੇ, ਫ੍ਰੀ ਹੋਵਾਂਗੇ। ਹੁਣ ਬੱਚੇ ਵਿਆਹੇ ਵੀ ਗਏ ਤਦ ਵੀ ਟਾਈਮ ਨਹੀਂ ਲੱਗਦਾ। ਦੀਦੀ ਵੀ ਮੈਨੂੰ ਕਿੰਨਾ ਫੋਨ ਕਰ ਦਿੰਦੇ, ਆ ਜਾ ਆ ਜਾ।
ਹਾਂ,
ਉਹ ਵੀ ਮੈਂ ਇਹਨਾਂ ਨਾਲ ਕਿਤੇ ਜਾਵਾਂ ਤੇ ਫਿਰ ਮੈਨੂੰ ਕਹਿਣਗੇ ਮੈਂ ਆਪਣਾ ਕੰਮ ਕਰ ਲੈਣਾ, ਤੂੰ ਜਲਦੀ ਜਲਦੀ ਦੀਦੀ ਨੂੰ ਮਿਲ ਲੈ।
ਮਿਲ।
ਤੇ ਰਾਤ ਮੈਂ ਰਹੀ ਨਹੀਂ ਜੇ ਕਦੀ ਵੀ। ਤੇ ਹੁਣ ਵੀ ਦੀਦੀ ਕੱਲ ਪਰਸੋਂ ਦਾ ਫੋਨ ਕਰਨ ਡਏ ਸੀ। ਤੁਹਾਨੂੰ ਪਤਾ ਜਿਹੜੀ ਇਹਨਾਂ ਦੀ ਸਹੇਲੀ ਆ, ਉਹ ਭੈਣਾਂ ਤੋਂ ਵੱਧ ਕਰਦੀ, ਮੇਰੇ ਤੋਂ ਵੀ ਵੱਧ ਇਹਨਾਂ ਨੂੰ ਪਿਆਰ ਕਰਦੀ ਆ, ਤੇ ਫਿਰ ਚੰਗਾ ਨਹੀਂ ਨਾ ਲੱਗਦਾ।
ਆਹੋ, ਭੈਣਾਂ ਤੋਂ ਵੱਧ ਕਰ। ਨਹੀਂ ਨਹੀਂ, ਜਾਣਾ ਹੀ ਪੈਂਦਾ, ਇਹ 'ਚ ਕਿਹੜੀ ਗੱਲ ਹੈ। ਹੋਰ ਤੂੰ ਸੁਣਾ, ਨੂੰਹਾਂ ਨਾ ਠੀਕ ਹੈ ਸਭ ਧੀਆਂ?
ਬੜਾ ਵਧੀਆ, ਬਹੁਤ ਵਧੀਆ।
ਸਭ ਠੀਕ ਹੈ, ਬੱਚੇ ਖੁਸ਼ ਹੈ? ਛੋਟੇ ਛੋਟੇ ਜਿਹੜੇ, ਉਹ ਸਭ ਠੀਕ ਹੈ?
ਹਾਂਜੀ, ਸਭ ਠੀਕ ਹੈ ਜੀ, ਸਭ ਠੀਕ ਹੈ।
ਚੱਲ ਵਧੀਆ ਵਧੀਆ। ਹਾਂ ਹਾਂ।
ਪਰ ਵੇਖ ਲਓ, ਜੇ ਦੀਦੀ ਨਹੀਂ ਮੇਰੇ ਕੋਲ ਆਉਂਦੇ ਜਾਂਦੇ ਤੇ ਤੁਸੀਂ ਵੀ ਕਿਹੜਾ ਸੋਚਦੇ ਜੇ ਵੀ ਚੱਲ ਉਹ ਤਾਂ ਜਲੰਧਰ ਬੈਠੀ ਆ ਤੇ ਮੈਂ ਚਲੇ ਜਾਂਦੀ ਆ।
ਮੇਰਾ ਵੀ ਇਹੀ ਹਾਲ ਹੀ, ਘਰੋਂ ਨਿਕਲਿਆ ਹੀ ਨਹੀਂ ਜਾਂਦਾ।
ਬਸ ਫਿਰ ਇਹ ਕਿਸੇ ਨੂੰ ਫਿਰ ਕਹਿਣਾ ਨਹੀਂ ਚਾਹੀਦਾ ਹੈਗਾ।
ਹਾਂ ਕਿਰਨ, ਹਾਂ, ਨਹੀਂ ਨਹੀਂ, ਹਾਂ ਹਾਂ ਹਾਂ।
ਤਾਈਓ ਤੈਨੂੰ ਸੱਦ ਲਿਆ ਫੋਨ ਕਰਵਾ ਕੇ ਕਿ ਫੋਨ ਕਰ ਰਾਜ, ਸੱਦ ਉਹਨਾਂ ਨੂੰ, ਇੱਥੇ ਮੈਂ ਮਿਲਣਾ।
ਤੇ ਹੋਰ ਮੈਂ ਕਿਹਾ ਇੰਨੇ ਸਾਲ ਹੋਏ, ਮੈਨੂੰ ਤੇ ਸ਼ਕਲ ਹੀ ਨਾ ਕਿਤੇ ਭੁੱਲ ਜਾਵੇ। ਮੈਂ ਤਾਂ ਉਹ ਵੀ ਇੱਥੇ ਹੀ ਹੈ, ਇੱਥੇ ਹੀ ਸੀ ਰਸੋਈ ਚ, ਉਹਨੇ ਰੋਟੀ ਰਾਟੀ ਬਣਾਈ ਸੂ, ਉੱਠ ਕੇ ਆਰਾਮ ਨਾਲ ਕਰਨ ਚਲੀ ਗਈ ਹੈ।
ਤੇ ਉਹ ਤੁਹਾਡੀ ਨੂੰਹ ਕਿੱਥੇ ਆ ਕਿਰਨ?
ਕਿਰਨ ਮੈਂ ਬੁਲਾ ਕੇ ਲਿਆਨੀ ਹੈ ਕਿਰਨ। ਨਾ ਆ ਪੁੱਤਰ, ਆ ਜਾਣਾ, ਮਾਸੀ ਆਈ ਓ,
ਕਿਹੜੀ ਮਾਸੀ?
ਚਾਚੀ ਦੀ ਭੈਣ ਆਈ ਆ, ਜਰਾ ਆ ਬਾਹਰ।
ਆਨੀ।
ਆਈ ਆ, ਬਾਅਦ ਚ ਕਰ ਲਈ ਆਰਾਮ, ਆਇਆ।
ਬਾਅਦ ਚੋਂ ਕਰ ਲਈ ਆਰਾਮ। ਦੱਸ, ਮੈਨੂੰ ਤੇ ਸਮਝ ਨਹੀਂ ਆਉਂਦੀ, ਇਹਨਾਂ ਨੂੰ ਕਿਤੇ ਟਿਕਾ ਨਹੀਂ ਹੈਗਾ। ਕਦੀ ਇੱਕ ਆ ਗਈ, ਹੁਣ ਉਹਦੀ ਭੈਣ ਆ ਗਈ। ਉਹ ਗਰਮੀ 'ਚ ਇਹਨਾਂ ਨੂੰ ਟਿਕਾ ਨਹੀਂ ਹੈ।
ਹੋਰ ਸੁਣਾਓ ਜਸਵੀਰ ਭੈਣ ਜੀ?
ਦੱਸ, ਉੱਠਣਾ ਹੀ ਪੈਣਾ ਵਾ ਹੁਣ, ਜਾਣਾ ਹੀ ਪੈਣਾ, ਕਰਨਾ ਹੀ ਪੈਣਾ ਵਾ। ਪਹਿਲਾਂ ਇੱਕ ਆ ਗਈ, ਦੂਸਰੀ ਆ ਗਈ, ਹੁਣ ਪੁੱਛ ਲੈਣੀ ਆ, ਹੋਰ ਵੀ ਤੇ ਕਿਸੇ ਨੇ ਤੇ ਨਹੀਂ ਆਣਾ, ਉਹਦਾ ਵੀ ਇਕੱਠਾ ਹੀ ਬਣਾ ਕੇ ਰੱਖ ਲਈਏ।
ਲੈ, ਤੁਹਾਡੀ ਪੋਤਰੀ ਤਾਂ ਵਾਹਵਾ ਵੱਡੀ ਹੋ ਗਈ ਹੈ।
ਆਈ ਆ ਕਿਰਨ। ਹਾਂ, ਆਏ ਆਏ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਬਸ ਠੀਕ ਆ।
ਤੁਸੀਂ ਇੰਨੀ ਗਰਮੀ 'ਚ?
ਆਹੋ ਪੁੱਤ, ਮੈਂ ਇੱਥੇ ਤੈਨੂੰ ਨਾ ਇੱਥੇ ਆਪਾਂ ਭੈਣ ਬਣਾਈ ਹੋਈ ਆ ਤੇ ਉਹ ਹਸਪੀਟਲ ਦਾਖਲ ਸੀ, ਉਹਨਾਂ ਦਾ ਪਤਾ ਲੈਣ ਆਏ ਸੀ।
ਆਏ, ਮੇਰੇ ਲਾਲ ਗਈ, ਲਾਲ ਤੇ ਛੋਨਾ ਚੰਨ ਹੈਗਾ ਮੇਰਾ ਚੰਨ।
ਸਾਰਿਆਂ ਨੂੰ ਭੈਣ ਮਿਲਣ ਡਈ ਆ ਹੈ।
ਹਾਂ
ਸਹੁਰਿਓਂ ਆਏਂਗੀ ਨਾ ਫਿਰ ਮਿਲੀ ਮੈਨੂੰ ਇੱਧਰ।
ਹਾਂ, ਮੇਰੇ ਲਾਲ ਹੈਗਾ,
ਗੁੱਡ ਬੇਬੀ ਆ ਤੂੰ ਮੇਰੀ।
ਮੈਂ ਨਾ WhatsApp ਤੇ ਉਹ ਲਾਂਦੇ, ਕੀ ਲਾਂਦੇ ਹੁੰਦੇ ਸਟੇਟਸ, ਉਹ ਮੈਂ ਫੋਟੋਆਂ ਵੇਂਦੀ ਹੁੰਦੀ ਦੀਆਂ,
ਚੰਨ ਹੈਗਾ। ਹਾਂ ਹਾਂ
ਅੱਛਾ ਅੱਛਾ।
ਬੜੀਆਂ ਸ਼ੈਤਾਨੀਆਂ ਕਰਦੀ।
ਹਾਂ।
ਚਲੋ ਮੈਂ ਫਿਰ ਪਾਣੀ ਪੂਣੀ ਲੈ ਆਵਾਂ ਤੁਹਾਡੇ ਵਾਸਤੇ।
ਨਹੀਂ, ਮੈਂ ਪੁੱਤ ਰੋਹ ਲੱਗੀ ਹੋਈ ਸੀ ਅੱਜ ਤੇ ਉਹ ਰੋਹ ਪੀ ਕੇ ਆਈ ਆ।
ਚਲੋ ਇਹ ਵੀ ਵਧੀਆ ਕੀਤਾ ਤੁਸੀਂ।
ਦਾਦੀ।
ਆਹੋ, ਦਾਦੀ ਆ ਕਿ ਮੈਂ ਤੇਰੀ? ਹੈਂ, ਦਾਦੀ।
ਚਲੋ ਤੁਸੀਂ ਕਰੋ ਗੱਲਾਂ, ਮੈਂ ਆਨੀ ਇੱਕ ਮਿੰਟ।
ਅੱਛਾ।
ਹਾਂ।
ਹਾਂ, ਇੱਕ ਮਿੰਟ ਕਾਸ਼ਵੀ। ਕਾਸ਼ਵੀ ਇੱਧਰ ਮੇਰੀ ਗੱਲ ਸੁਣ। ਤੇਰੀ ਦਾਦੀ ਨੂੰ ਤੇ ਟਿਕਾਣ ਨਹੀਂ ਹੈਗਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਣੀਆਂ ਸਹੇਲੀਆਂ ਭੈਣਾਂ ਬੁਲਾਈ ਜਾਂਦੀ ਹੈ। ਗਰਮੀ ਇੰਨੀ ਜ਼ਿਆਦੀ ਹੈ ਤੇ ਚਾਹ ਦਾ ਬਸ ਪਾਣੀ ਧਰਿਆ ਵਾ, ਤਾਂ ਕਿ ਆ ਕੇ ਸਾਰਾ ਕੁਝ ਵਿੱਚ ਪਾ ਦੇਵੇ। ਇੰਨਾ ਨਹੀਂ ਹੈ ਕਿ ਮੈਂ ਬਣਾ ਕੇ ਉਹਨਾਂ ਨੂੰ ਦੇ ਹੀ ਦੇਵਾਂ ਚਾਹ।
ਮਾਮਾ, ਚੀਨੀ ਦੇ ਦੋ।
ਦੇਤੀ। ਤੂੰ ਕੀ ਖਾਣਾ ਹੁਣ, ਤੂੰ ਇਹ ਦੱਸ।
ਚੀਨੀ।
ਚੀਨੀ ਖਾਣੀ ਆ? ਤੂੰ ਵੀ ਨਾ ਡਿਮਾਂਡਾਂ ਘੱਟ ਕਰਿਆ ਕਰ, ਚੱਲ ਅੰਦਰ ਚੱਲ ਜਾ ਤੂੰ ਵੀ।
ਚੀਨੀ।
ਇੰਨੀ ਗਰਮੀ ਹੈਗੀ ਆ, ਤੁਹਾਡੇ ਸਾਰਿਆਂ ਦੀਆਂ ਡਿਮਾਂਡਾਂ ਨਹੀਂ ਖਤਮ ਹੁੰਦੀਆਂ।
ਨਹੀਂ ਆਂਦੀ ਆ, ਨਹੀਂ ਹੈ।
ਕੋਈ ਨਹੀਂ, ਬਣਾ ਦਿੰਨੇ ਮੈਗੀ। ਇਹ ਵੀ ਵੇਖ ਸਾਰੀਆਂ ਕਿਸ ਤਰ੍ਹਾਂ ਇਕੱਠੀਆਂ ਹੋ ਕੇ ਆ ਗਈਆਂ। ਚਾਚੀ ਆਪ ਤੇ ਆਈ, ਆਪਣੀ ਭੈਣ ਨੂੰ ਵੀ ਸੱਦ ਲੈ, ਤੇ ਮੰਮੀ ਨੂੰ ਵੀ ਨਹੀਂ ਇੰਨਾ ਹੁੰਦਾ ਕਿ ਚੱਲ ਕਿ ਮੇਰੀ ਨੂੰਹ ਵੀ ਥੋੜਾ ਆਰਾਮ ਕਰ ਲੇ। ਇੰਨੀ ਗਰਮੀ ਪੈਂਦੀ ਆ, 47 ਡਿਗਰੀ ਟੈਂਪਰੇਚਰ ਹੋਇਆ ਪਿਆ ਬਾਹਰ ਦਾ, ਤੇ ਮੈਨੂੰ ਇੱਥੇ ਇਹਨਾਂ ਨੇ ਰਸੋਈ ਵਾਸਤੇ ਰੱਖ ਦਿੱਤਾ ਵਾ। ਕਿੱਡਾ ਸਾਰਾ ਹਿਜੜ ਜਿਹਾ ਇਕੱਠਾ ਕੀਤਾ ਹੋਇਆ ਵਾ। ਗਰਮੀ 'ਚ ਆਪ ਕੋ ਤੇ ਕੰਮ ਹੁੰਦਾ ਨਹੀਂ ਆ, ਤੇ ਉਤੋਂ ਇਹਨਾਂ ਦਾ ਵੀ ਬੋਝ ਜਿਹਾ ਮੇਰੇ ਸਿਰ ਤੇ ਪੈ ਗਿਆ। ਮੈਂ ਕਿਹਾ ਸਹੇਲੀ ਸਹੇਲੀ ਨਹੀਂ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਆਪਣੀਆਂ ਨੂੰਹਾਂ ਨੂੰ ਤੇ ਕੰਮ ਪਾਉਂਦੀਆਂ ਨਹੀਂ ਆ, ਤੇ ਇੱਥੇ ਆ ਕੇ ਦੂਜਿਆਂ ਦੀਆਂ ਨੂੰਹਾਂ ਨੂੰ ਕਿਸ ਤਰ੍ਹਾਂ ਕੰਮ ਪਾਉਂਦੀਆਂ। ਚਲਾਕ ਤੇ ਇਹ ਸ਼ੁਰੂ ਤੋਂ ਹੀ ਬੜੀਆਂ ਸੀਗੀਆਂ।
ਚਲੋ ਫਿਰ।
ਹਾਂ ਹਾਂ, ਚਲੋ ਚਲੋ।
ਮੈਂ ਹਸਪੀਟਲੋਂ ਪਤਾ ਲੈ ਕੇ ਨਾ ਤੇ ਮੈਂ ਘਰੇ ਵੀ ਜਾਣਾ। ਉਹ ਤਾਂ ਤੁਸੀਂ ਤਾਂ ਮੈਨੂੰ ਫੋਨ ਕੀਤਾ ਕਿ ਆ ਜਾ, ਆਪਾਂ ਇਕੱਠੇ ਚੱਲਦੇ, ਤਦ ਮੈਂ ਆ ਗਈ ਹਾਂ।
ਤੇ ਇਕੱਠੀਆਂ ਨਿਕਲ ਜਾਂਗੀਆਂ ਆਪਾਂ। ਚਲੋ ਠੀਕ ਹੈ।
ਅੱਛਾ ਦੀਦੀ, ਚੱਲਦੇ ਹਾਂ।
ਉਹ ਮੇਰੀ ਗੱਲ ਤੋਂ ਜਾਣਾ ਕਿ ਗੱਡੀ ਕੱਢਣੇ ਆ ਤੇ ਸਾਰੇ ਇਕੱਠੇ ਚੱਲਨੇ ਆ, ਮੈਂ ਵੀ ਚੱਲਣੀ ਨਾਲ ਤੁਹਾਡੇ।
ਨਹੀਂ ਨਹੀਂ ਭੈਣ ਜੀ, ਬਸ ਆਪਾਂ ਚੱਲ ਜਾਣਾ ਆਪੇ ਹੀ, ਕੋਈ ਗੱਲ ਨਹੀਂ।
ਤੇ ਗੱਡੀ ਜੋ ਹੋਈ ਹੈ।
ਕੋਈ ਗੱਲ ਨਹੀਂ, ਤੁਸੀਂ ਆਪੇ, ਅਸੀਂ ਆ ਚੱਲ ਜਾਣਾ, ਟੈਨਸ਼ਨ ਨਾ ਲਓ। ਚਲੋ ਭੈਣ ਜੀ,
ਬੈਠੋ ਤੁਸੀਂ, ਜੇ ਪਤਾ ਲੈਣ ਜਾਣਾ ਬਾਅਦ ਚੱਲ ਜਿਓ।
ਬਾਹਰ ਚੱਲ।
ਚਲੋ ਚਲੋ ਚਲੋ, ਫੜੋ, ਚਲੋ ਆਓ।
ਚੱਲ ਠੀਕ ਹੈ, ਠੀਕ ਹੈ ਫਿਰ, ਠੀਕ ਹੈ।
ਚਲੋ ਠੀਕ ਹੈ ਭੈਣ ਜੀ। ਅੱਛਾ
ਠੀਕ ਹੈ, ਠੀਕ ਹੈ।
ਹੂੰ।
ਠੀਕ ਹੈ। ਅੱਛਾ ਬੇਟਾ, ਠੀਕ ਹੈ।
ਹਾਂਜੀ ਠੀਕ ਹੈ।
Bye bye.
Bye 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 bye.
ਠੀਕ, ਹਾਂਜੀ ਠੀਕ।
ਠੀਕ।
ਮੰਮੀ ਜੀ, ਚਾਚੀ ਜੀ ਤੇ ਮਾਸੀ ਜੀ ਆਏ ਸੀ, ਕਿੰਨੀ ਰੌਣਕ ਲੱਗੀ ਸੀ ਘਰ ਦੇ ਵਿੱਚ, ਕਿੰਨਾ ਮਜ਼ਾ ਆਉਂਦਿਆ ਸੀ। ਉਹ ਮੇਰੇ ਕੋਲ ਤੇ ਉਹਨਾਂ ਦੀ ਸੇਵਾ ਵੀ ਨਹੀਂ ਹੋ ਪਾਈ, ਮੈਂ ਤੇ ਚੰਗੀ ਤਰ੍ਹਾਂ ਸੇਵਾ ਵੀ ਨਹੀਂ ਕਰ ਪਾਈ। ਤੇ ਨਾਲੇ ਵੇਖੋ ਨਾ, ਜਦੋਂ ਉਹ ਨਹੀਂ ਸੀਗੀਆਂ, ਆਪਾਂ ਦੋਵੇਂ ਜਾਣੀਆਂ ਇਕੱਲੀਆਂ ਬੈਠੀਆਂ ਰਹਿੰਦੀਆਂ ਸੀ, ਬੋਰ ਹੁੰਦੀਆਂ ਰਹਿੰਦੀਆਂ ਸੀ। ਨਾ ਤੁਸੀਂ ਕਿਸੇ ਨਾਲ ਗੱਲਬਾਤ ਕਰਨੀ, ਉਹ ਨਾ ਮੈਂ ਕੋਈ ਕਰਨੀ। ਉਹ ਨਾਲੇ ਕਾਸ਼ਵੀ ਦੇ ਪਾਪਾ ਤੇ ਤੁਹਾਨੂੰ ਪਤਾ ਵਾ ਨਾ, ਸਾਰਾ ਦਿਨ ਤੇ ਬਾਹਰ ਹੁੰਦੇ ਆ। ਉਹ ਇਹਨਾਂ ਨੇ ਵੀ ਰਾਤੀ ਆਉਣਾ ਹੁੰਦਾ, ਕਈ ਵਾਰੀ ਤੇ ਇਹ ਬਾਹਰ ਕਿਸੇ ਹੋਰ ਸਿਟੀ ਦੇ ਵਿੱਚ ਚਲ ਜਾਂਦੇ ਆ।
ਤੇ ਕਿੰਨਾ ਮਜ਼ਾ ਆਉਂਦਾ ਸੀ, ਤੁਸੀਂ ਰੋਕਿਆ ਕਿਉਂ ਨਹੀਂ ਉਹਨਾਂ ਨੂੰ?
ਰੋਕਿਆ ਸੀ ਬਥੇਰਾ।
ਓਹੋ ਮੰਮੀ, ਰੋਟੀ ਚਾਚੀ ਜੀ ਦੀ ਇੱਥੇ ਰਹਿ ਗਈ ਆ।
ਕੀ ਹੋਇਆ?
ਉਹ ਮੈਂ ਫਟਾਫਟ ਐਕਟਿਵਾ ਚਾਬੀ ਫੜ ਕੇ ਮੈਂ ਫਟਾਫਟ ਫੜਾ ਕੇ ਆਨੀ ਆ ਰੋਟੀ ਮੰਮੀ ਨੂੰ।
ਬਸ ਕਰ ਪਖੰਡ, ਚਲਾਕੋ ਜਿਹੀ ਨਾ ਹੋਵੇ ਤੇ। ਹੁਣ ਪੋਚੇ ਪਾਣ ਡਈ ਏ। ਐਨੀਆਂ ਗੱਲਾਂ, ਐਨੀਆਂ ਗੱਲਾਂ ਤੂੰ ਰਸੋਈ 'ਚ ਕੀਤੀ, ਚਾਚੀ ਤੇਰੇ ਸਾਰਾ ਕੁਝ ਸੁਣ ਲਿਆ।
ਮੈਂ ਕੀ ਕਿਹਾ?
ਤੇਰੀਆਂ ਚਲਾਕੀਆਂ ਤੇ ਸਾਫ਼ ਨਜ਼ਰ ਆਉਂਦੀਆਂ ਪਈਆਂ ਸੀ, ਜੋ ਤੂੰ ਕਰਦੀ ਪਈ ਸੀ।
ਉਹ ਮੇਰੀਆਂ ਕਿਹੜੀਆਂ ਚਲਾਕੀਆਂ?
ਵਿਹਲੀਆਂ ਆ ਕੇ ਬਹਿ ਗਈਆਂ, ਮੇਰੇ ਸਿਰ ਦੇ ਉੱਤੇ ਚੜ੍ਹ ਕੇ ਬਹਿ ਗਈਆਂ। ਆਪਣੇ ਘਰੋਂ ਆ ਜਾਂਦੀ ਆਪਣੀ ਨੂੰਹਾਂ ਛੱਡ ਕੇ, ਮੈਨੂੰ ਆਰਾਮ ਨਹੀਂ ਕਰਨ ਦਿੰਦੀਆਂ, ਇਹ ਬਣਾ, ਉਹ ਬਣਾ। ਮੇਰੀ ਸੱਸ ਵੀ ਵਿਹਲੀ, ਉਹਨਾਂ ਬਿਠਾ ਲਿਆ ਕੋਲ ਲਿਆ ਕੇ, ਸਭ ਕੁਝ ਸੁਣ ਲਿਆ।
ਆਹੋ, ਤੇ ਇਹ 'ਚ ਮੈਂ ਗਲਤ ਕੀ ਕਹਿ ਤਾ ਫਿਰ? ਤੁਹਾਨੂੰ ਵੀ ਤੇ ਸੋਚਣਾ ਚਾਹੀਦਾ ਨਾ ਵਾ, ਇੰਨੀ ਗਰਮੀ ਆ, ਕਦੀ ਤੁਸੀਂ ਮੈਨੂੰ ਕਹਿੰਦੇ ਜੇ ਐਕਟਿਵਾ ਤੇ ਜਾ ਕੇ ਨਿੰਬੂ ਲੈ ਆ, ਉਹ ਕਦੀ ਕਹਿੰਦੇ ਕੋਈ ਸਬਜ਼ੀ ਫੜ ਕੇ ਲੈ ਆ।
ਉਹ ਰੋਜ਼ ਕਹੀਦਾ ਹੈ। ਨਾ ਉਹ ਨਾਲੇ ਰੋਜ਼ ਸਾਡੇ ਘਰੋਂ ਰੋਟੀਆਂ ਖਾਂਦੇ ਵਿੱਚ, ਜੇ ਦੋ ਦਿਨ ਅਸੀਂ ਖਵਾ ਵੀ ਦਿੰਦੇ ਤੇ ਕੀ ਹਰਜ ਹੈਗਾ ਸੀ ਇਹਦੇ 'ਚ?
ਤੇ ਖਾਣ ਹੀ ਦਈ ਸੀ ਬੈਠ ਕੇ ਉਦੋਂ ਦੀ।
ਉਹ ਕੀ ਖਵਾਤਾ ਤੂੰ? ਰੋਟੀ ਪੈ ਜਿਹੜੀ ਪੈਕ ਸੀ ਉਹ ਤੇ ਇੱਥੇ ਹੀ ਰਹਿ ਗਈ ਜਿਹਦੇ ਲਈ ਭੇਜੀ।
ਉਹ ਕੋਈ ਗੱਲ ਨਹੀਂ, ਉਹ ਜਿਹੜੀ ਪੈ ਗਿਆ ਨਾ ਚੰਗਾ ਹੋ ਗਿਆ ਰਹਿ ਗਈ, ਉਹ ਤੇ ਆਪਾਂ ਰਾਤੀ ਵਰਤ ਲੈਣੀ ਆ, ਇਹ 'ਚ ਕਿਹੜੀ ਗੱਲ ਆ?
ਬਸ ਇਹੀ ਤੇ ਤੂੰ ਚਾਹੁੰਦੀ ਸੀ, ਇਹੀ ਤੇ ਚਾਹੁੰਦੀ ਸੀ।
ਤੇ ਹੋਰ ਕੀ ਆ, ਤੁਹਾਨੂੰ ਆਪ ਨੂੰ ਹੋਣਾ ਚਾਹੀਦਾ ਵਾ।
ਆ
ਆਪ ਤੇ ਤੁਸੀਂ ਅੰਦਰ ਵੜੇ ਹੀ ਨਹੀਂ ਜੇ, ਉਹਦੇ ਨਾਲ ਬੈਠੇ ਰਹੇ ਜੇ ਸਾਰੀ ਦਿਹਾੜੀ ਗਰਮੀ ਦੇ ਵਿੱਚ। ਮੈਂ ਕਿਸ ਤਰ੍ਹਾਂ ਲੱਗੀ ਪਸੀਨੋ ਪਸੀਨੀ, ਉਹਨੇ ਇੱਕ ਵਾਰੀ ਵੀ ਉਹਨੇ ਵੀ ਆ ਕੇ ਪੁੱਛਿਆ ਮੈਨੂੰ?
ਉਹਨੇ ਕੀ ਪੁੱਛਣਾ ਸੀ? ਉਹ ਅਗਲੀ ਪਰਦੇਸ ਚ ਆਈ, ਉਹਨੇ ਕੀ ਪੁੱਛਣਾ ਸੀ?
ਪਰਦੇਸ ਚੋਂ ਬੜੀ ਕਿਤੇ ਉਹ ਆਈ ਹੈ ਕੈਨੇਡਾ ਦੇ ਵਿੱਚੋਂ।
ਐਸੇ ਕਰਕੇ ਨਾ ਰਿਸ਼ਤੇਦਾਰੀਆਂ ਨਹੀਂ ਨਿਭਦੀਆਂ ਅੱਜ ਕੱਲ੍ਹ, ਇਹ ਤੁਹਾਡੇ ਵਰਗੀਆਂ ਔਲਾਦਾਂ ਦੇ ਕਰਕੇ। ਅੱਜ ਮੈਂ ਆਈ ਹਾਂ ਤੇ ਚਾਰ ਕੋਈ ਇੱਕ ਭੈਣ ਭਰਾ ਤੁਹਾਡੇ ਘਰ ਆ ਜਾਂਦੇ ਆ। ਜੇ ਮੈਂ ਨਾ ਨਾ ਰਹੀ, ਕਿਸੇ ਨੇ ਨਹੀਂ ਵੜਨਾ, ਕਿਸੇ ਨੇ ਤੱਕਣਾ ਤੁਹਾਨੂੰ। ਤੁਹਾਨੂੰ ਪਤਾ ਹੀ ਨਹੀਂ ਹੋਣਾ ਚਾਚੀ ਕਿਹੜੀ ਤੇ ਮਾਮੀ ਕਿਹੜੀ, ਕਿਸੇ ਨੂੰ ਨਹੀਂ ਪਤਾ ਲੱਗਣਾ।
ਮੰਮੀ ਮੇਰੀ ਗੱਲ ਸੁਣੋ, ਆਪਾਂ ਇਤਨਾ ਨਾ ਕਿਸੇ ਦੇ ਘਰ ਜਾ ਕੇ ਬੋਝ ਨਹੀਂ ਪਾਉਂਦੇ।
ਹਾਂ,
ਆਖੇ ਮੇਰੀ ਸਹੇਲੀ ਦੀ ਮੰਮੀ ਬਿਮਾਰ ਪਈ ਸੀ ਤੇ ਉਹਦੀ ਰੋਟੀ ਪੈਕ ਕਰ ਦੋ। ਉਹ ਕੌਣ ਪੁੱਛਦਾ ਅੱਜ ਕੱਲ੍ਹ? ਉਹ ਕਿਉਂ ਨਹੀਂ ਕਿਹਾ?
ਉਹਨੇ ਕਦੋਂ ਕਿਹਾ?
ਰਿਸ਼ਤੇਦਾਰੀਆਂ ਤੱਕ ਤੇ ਚੱਲ ਠੀਕ ਆ, ਆ ਸਹੇਲੀਆਂ ਦਾ ਕਿੱਥੋਂ ਕਿੱਥੋਂ ਤੱਕ ਸਾਡਾ ਵਾਸਤਾ ਆ ਗਿਆ।
ਨਹੀਂ, ਉਹਨੇ ਕਦੋਂ ਕਿਹਾ ਕਿ ਤੁਸੀਂ ਭੇਜੋ ਰੋਟੀ? ਉਹ ਤੇ ਮੈਂ ਕਿਹਾ, ਉਹਨੇ ਕਦੋਂ ਕਿਹਾ? ਇਹ 'ਚ ਤੇਰੀ ਵੀ ਇੱਜ਼ਤ ਸੀ ਤੇ ਮੇਰੀ ਵੀ ਇੱਜ਼ਤ ਸੀ ਕਿ ਇਹਨਾਂ ਦੀ ਨੂੰਹ ਕਿੱਡੀ ਵਧੀਆ ਵਾ।
ਉਹ ਮੈਨੂੰ ਇਹੋ ਜਿਹੀ ਇੱਜ਼ਤ ਨਹੀਂ ਚਾਹੀਦੀ, ਉਹ ਜਿੱਥੇ ਮੈਂ ਮਰਦੀ ਰਵਾਂ ਤੇ ਤੁਹਾਡੀ ਬਸ ਉੱਥੇ ਇੱਜ਼ਤ ਹੁੰਦੀ ਰਵੇ। ਉਹ ਨਾਲੇ ਉਹ ਸਾਡੇ ਕੋਈ ਰਿਸ਼ਤੇਦਾਰ ਨਹੀਂ ਹੈਗੇ, ਚਾਚੀ ਦੀ ਸਹੇਲੀ, ਮੈਨੂੰ ਨਹੀਂ ਉਹਦੇ ਨਾਲ ਕੋਈ ਵਾਸਤਾ, ਮੈਨੂੰ ਚਾਚੀ ਤੱਕ ਵਾਸਤਾ, ਉਹਦਾ ਮੈਂ ਕਰਦੀ ਆ।
ਚਾਚੀ ਦੀ ਤੇ ਬੜੀ ਸੇਵਾ ਕੀਤੀ, ਚਾਚੀ ਨੇ ਤੇਰੀਆਂ ਕਰਤੂਤਾਂ ਸਾਰੀਆਂ ਸੁਣੀਆਂ। ਉਹਨੇ ਮੂੰਹ ਉਸ ਲਈ ਬਣਾਉਣੇ ਸ਼ੁਰੂ ਕਰਤਾ ਹੀ, ਉਹ ਜਾਣ ਕੇ ਰੋਟੀ ਛੱਡ ਕੇ ਗਈ ਹੈ।
ਉਹ ਚੱਲ ਚੰਗਾ ਹੋਇਆ ਛੱਡ ਗਈ ਆ, ਤੇ ਫਿਰ ਕੀ ਆ ਛੱਡ ਗਈ, ਇੰਨਾ ਬਵਾਲ ਕਰਨ ਦੀ ਲੋੜ ਹੀ ਕੀ ਆ?
ਰਾਮ ਪੁੱਤਰ, ਬਸ ਕਰੋ, ਮੇਰੀ ਗੱਲ ਸੁਣ, ਇੱਥੇ ਆ ਕੇ ਇੱਥੇ ਬੈਠ ਜਰਾ। ਪੁੱਤਰ, ਮੇਰੀ ਗੱਲ ਸੁਣ, ਅੱਜ ਕੱਲ੍ਹ ਰਿਸ਼ਤੇਦਾਰੀ ਰਹਿ ਕਿਹੜੀਆਂ ਗਈਆਂ? ਇੱਕ ਇੱਕ ਦੋ ਦੋ ਬੱਚੇ ਹੁੰਦੇ। ਕੱਲ੍ਹ ਨੂੰ ਤੁਹਾਡੇ ਬੱਚੇ ਕਿਹਨੂੰ ਮਾਮੀ, ਮਾਸੀ, ਭੂਆ, ਚਾਚੀ, ਤਾਈ ਕਿਹਨੂੰ ਕਹਿਣਗੇ? ਜੇ ਅਸੀਂ ਕਿਸੇ ਨਾਲ ਨਿਭਾਵਾਂਗੇ ਤਾਂ ਹੋਏਗਾ ਨਾ। ਇਹ ਰਿਸ਼ਤੇਦਾਰੀ ਮੇਰੇ ਤੱਕ ਹੀ ਹੈਗੀਆਂ। ਇੰਨਾ ਖੂਨ ਸਫੇਦ ਨਾ ਕਰੋ, ਕੋਈ ਘਰ ਆਵੇ ਮੂੰਹ ਵੱਟ ਲਓ, ਗੱਲਾਂ ਬਣਾਓ ਉਹਨੂੰ ਇੰਝ ਉਂਝ। ਕੱਲ੍ਹ ਨੂੰ ਔਖਾ ਸਮਾਂ ਸਾਡੇ ਤੇ ਵੀ ਆ ਸਕਦਾ, ਸਾਡਾ ਕੌਣ ਖਲੋਏਗਾ ਮੁੜ ਕੇ?
ਦੇ ਆਪ ਸੋਚਣ ਵਾਲੀ ਗੱਲ ਹੈ, ਸਾਡੇ ਨਾਲ ਕੌਣ ਖਲੋਏਗਾ? ਅਸੀਂ ਤੇ ਇਸ ਤਰ੍ਹਾਂ ਹੀ ਆਸ ਰੱਖਣੇ ਨਾ, ਸਾਡਾ ਵੀ ਇਸੇ ਲਈ ਕਰੀਦਾ ਇੱਕ ਦੂਜੇ ਨਾਲ। ਅਗਲੇ ਨੇ ਕੀ ਆਸ ਲੈ ਕੇ ਆਇਆ, ਫੇਰ ਉਹਨਾਂ ਨੂੰ ਇੰਨਾ ਮਾਣ ਸੀ ਤੇਰੇ ਤੇ। ਕੀ ਮੈਂ ਕੀ ਕਹਾਂਗੀ ਕਿਸੇ ਨੂੰ? ਮੈਨੂੰ ਤੇਰੇ ਤੇ ਬਹੁਤ ਮਾਣ ਸੀ ਕਿ ਮੇਰੀ ਨੂੰਹ ਬਹੁਤ ਚੰਗੀ ਹੈਗੀ ਹੈ, ਉਹ ਇਹੋ ਜਿਹੀ ਹੈਗੀ ਨਹੀਂ, ਘਰ 'ਚ ਸਾਰਾ ਕੰਮ ਕਰਦੀ ਹੈ, ਅੰਦਰ ਬਾਹਰ ਸਾਡੇ ਅੱਗੇ ਪਿੱਛੇ ਫਿਰਦੀ ਹੈ। ਤੇ ਐਡੀ ਕਿਹੜੀ ਗੱਲ ਆ, 2 ਦਿਨ ਦੀ ਗੱਲ ਸੀ, ਕੋਈ ਚਾਚੀ ਨੇ ਇੱਥੇ ਬਹਿ ਰਹਿਣਾ ਸੀ ਕਿ ਚਾਚੀ ਨੇ ਹਸਪਤਾਲ ਬੈਠੀ ਰਹਿਣਾ ਸੀ? ਪੁੱਤਰ, ਤੁਹਾਡੇ ਵਰਗੇ ਬੱਚਿਆਂ ਕਰਕੇ ਹਸਪਤਾਲਾਂ 'ਚ ਇੰਨੀ ਨੇ ਕੰਟੀਨਾਂ ਖੁੱਲ੍ਹ ਗਈਆਂ ਕਿ ਇੱਥੇ ਪੈਸੇ ਭਰੀ ਜਾਓ ਤੇ ਪੇਸ਼ੈਂਟ ਨੂੰ ਜੋ ਚਾਹੀਦਾ ਦੇਈ ਜਾਓ, ਨਾ ਕੋਈ ਕੋਲ ਬਹਿਣ ਨੂੰ ਹੈਗਾ ਤੇ ਨਾ ਕੋਈ ਖਵਾਉਣ ਨੂੰ ਹੈਗਾ। ਪੇਸ਼ੈਂਟ ਖਾਵੇ ਨਾ ਖਾਵੇ ਕੋਈ ਹੈ। ਅੱਗੇ ਵਾਰੀਆਂ ਲੱਗਦੀਆਂ ਸੀ ਕਿ ਤੂੰ ਸਵੇਰੇ ਨਾਸ਼ਤਾ ਲੈ ਕੇ ਜਾਣਾ, ਤੂੰ ਦੁਪਹਿਰ ਦੀ ਰੋਟੀ ਲੈ ਕੇ ਜਾਣਾ, ਤੂੰ ਸ਼ਾਮ ਦੀ ਚਾਹ ਲੈ ਕੇ ਜਾਣਾ, ਫਿਰ ਰਾਤ ਦੀ ਕਿਸੇ ਦੀ ਵਾਰੀ ਲੱਗ ਜਾਣੀ। ਦੁੱਖ ਸੁੱਖ ਪੂਰਾ ਨਿਭਾਉਂਦੇ ਸੀ ਤੇ ਪੇਸ਼ੈਂਟ ਦੇ ਇੰਝ ਹੀ ਅੱਧਾ ਠੀਕ ਹੋ ਜਾਂਦਾ ਸੀ ਕਿ ਮੇਰਾ ਪਰਿਵਾਰ ਮੇਰੀ ਕੇਅਰ ਕਰਦਾ ਪਿਆ ਸਾਰੀ। ਕੱਲ੍ਹ ਨੂੰ ਇਹੋ ਜਿਹਾ ਹਿਸਾਬ ਰਿਹਾ ਨਾ ਤੇ ਇਹੋ ਜਿਹਾ ਸਮਾਂ ਆਏ ਨਾ ਕਿ ਮਤਲਬ ਕਿ ਕੋਈ ਪੂਰਾ ਵੀ ਹੋ ਗਿਆ ਤੇ ਹਸਪਤਾਲ ਵਾਲਿਆਂ ਨੂੰ ਕਹਿ ਦੇਣਾ ਬੱਚਿਆਂ ਨੇ ਕਿ ਇਹਨਾਂ ਨੂੰ ਸੰਸਕਾਰ ਵੀ ਕਰਦੇ ਤੇ ਫੁੱਲ ਵੀ ਆਪੇ ਤਾਰ ਦਿਓ। ਕਿੰਨੀ ਗਲਤ ਗੱਲ ਲੱਗਦੀ ਹੈ। ਕਰੋਨਾ 'ਚ ਤਾਂ ਇਹੀ ਕੁਝ ਹੋਇਆ ਸੀ, ਵੇਖ ਲੈ।
ਮੰਮੀ, ਗੱਲ ਤੇ ਤੁਹਾਡੀ ਸਹੀ ਆ, ਪਲੀਜ਼ ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਤੇ ਨਾ ਬਸ ਆਪਣੇ ਬਾਰੇ ਹੀ ਸੋਚਿਆ, ਪਰ ਮੈਂ ਇਹ ਭੁੱਲ ਗਈ ਕਿ ਇਹ ਟਾਈਮ ਸਾਡੇ ਤੇ ਵੀ ਆ ਸਕਦਾ ਵਾ। ਜੇ ਆਪਾਂ ਹੀ ਕਿਸੇ ਦੀ ਕਦਰ ਕਰਾਂਗੇ, ਅੱਗੇ ਸਾਡੀ ਵੀ ਉਹ ਕਦਰ ਕਰੂਗਾ ਨਾ। ਤੇ ਜੇ ਆਪਾਂ ਹੀ ਇਸ ਤਰ੍ਹਾਂ ਮੂੰਹ ਨੱਕ ਵੱਟੀ ਗਏ ਤੇ ਮੰਮੀ, ਚਾਚੀ ਜੀ ਨੇ ਮੇਰੀ ਸਾਰੀ ਗੱਲ ਸੁਣ ਲਈ, ਉਹਨਾਂ ਨੂੰ ਕਿੰਨਾ ਫੀਲ ਹੋਇਆ ਹੋਊਗਾ।
ਉਹ ਫੀਲ ਕੀ ਹੋਇਆ? ਮੈਂ ਤੇ ਇੰਨੀ ਬੇਸ਼ਰਮ ਮੈਂ ਦੇਖਦੀ ਰਹੀ ਹੁਣ ਵੱਲ, ਅੱਖ ਚੋਰੀ ਇੰਜ ਕਰਦੀ ਰਹੀ ਆਪਣੀ ਕਿ ਕੀ ਇਹ ਹੁੰਦਾ ਪਿਆ ਵਾ।
ਚਲੋ ਮੰਮੀ, ਗਲਤੀਆਂ ਤੇ ਸਾਰਿਆਂ ਕੋਲੋਂ ਹੋ ਜਾਂਦੀਆਂ ਵਾ, ਮੇਰੇ ਕੋਲ ਵੀ ਹੋਈ ਆ, ਬਹੁਤ ਵੱਡੀ ਗਲਤੀ ਹੋਈ ਆ। ਉਹ ਮੈਂ ਤੇ ਬਸ ਆਪਣੇ ਸੁੱਖ ਆਰਾਮ ਕਰਕੇ ਇਤਨਾ ਦੀਆਂ ਹਰਕਤਾਂ ਕਰਦੀ ਰਹੀ, ਉਸ ਤਰ੍ਹਾਂ ਵੀ ਤੇ ਮੈਂ ਘਰ ਦਾ ਕੰਮ ਕਰਦੀ ਆ ਸਾਰਾ।
ਸਾਰਾ ਹੀ ਪੁੱਤਰ ਤੂੰ ਹੀ ਉਹ ਕਰਨੀ, ਮੈਂ ਕਿੰਨਾ ਕੁ ਕਰਨੀ, ਨਾ ਮੇਰੇ ਕੋਲ ਇੰਨਾ ਹੁੰਦਾ ਈ।
ਹਾਂਜੀ ਮੰਮੀ।
ਤੂੰ ਹੀ ਉਹ ਕਰਨੀ, ਅੱਗੇ ਪਿੱਛੇ ਸਾਰੇ ਪਰਿਵਾਰ ਦੇ ਫਿਰਨੀ। ਮੈਂ ਤੇ ਅੱਗੇ ਕਹਾਂ ਇਹਨੂੰ ਹੋਇਆ ਕੀ ਹੈ, ਕਿਉਂ ਇੰਨੀਆਂ ਗੱਲਾਂ ਕਰਦੀ ਪਈ?
ਚਲੋ ਮੰਮੀ, ਤੁਸੀਂ ਨਾ ਟੈਨਸ਼ਨ ਨਾ ਲਓ, ਮੈਂ ਚਾਚੀ ਜੀ ਨੂੰ ਫੋਨ ਕਰਕੇ ਉਹਨਾਂ ਨਾਲ ਸਾਰੀ ਗੱਲ ਕਰ ਲਾਂਗੀ। ਤੇ ਹਜੇ ਕਿਹੜਾ ਗਏ ਹੋਣੇ, ਮੈਨੂੰ ਪਤਾ ਵਾ ਉਹ ਹਸਪੀਟਲ ਹੀ ਹੋਣੇ ਆ। ਤੇ ਆਪਾਂ ਜਾਂਦੇ ਆ ਤੇ ਆਪਾਂ ਰੋਟੀ ਵੀ ਦੇ ਕੇ ਆਉਂਦੇ ਆ ਤੇ ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗਾਂਗੇ।
ਹਾਂ, ਮਾਫੀ ਹੈ ਤੇ ਪਤਾ ਵੀ ਕਰਕੇ ਆਨੇ ਉਹਨਾਂ ਦਾ ਜਿਹੜੇ ਬਿਮਾਰ ਹੈਗੇ।
ਤੇ ਜੇ ਨਾ ਵੀ ਮੰਨੇ ਨਾ, ਉਹ ਟੈਨਸ਼ਨ ਨਾ ਲਓ, ਮੈਂ ਚਾਚੀ ਜੀ ਦੇ ਪੈਰ ਫੜ ਲਾਂਗੀ। ਉਹ ਮੈਨੂੰ ਪਤਾ ਉਹਨਾਂ ਦੇ ਸੁਭਾਅ ਦਾ, ਉਹਨਾਂ ਦਾ ਸੁਭਾਅ ਬੜਾ ਵਧੀਆ। ਮੈਂ ਕਿਹੜਾ ਉਹਨਾਂ ਦੇ ਨਾਲ ਰਹੀ ਨਹੀਂ ਆ, ਉਹਨਾਂ ਦੇ ਨਾਲ ਹੀ ਰਹੀ ਆ।
ਹਾਂ,
ਥੋੜਾ ਟਾਈਮ ਹੀ ਹੋਇਆ ਉਹ ਵੱਖਰੇ ਹੋਏ ਆ।
ਕੋਈ ਪੁੱਤਰ ਮੈਨੂੰ ਤੇਰੇ ਤੇ ਇਹੀ ਮਾਣ ਹੈਗਾ ਈ, ਸੱਚੀ ਮੁੱਚੀ ਮੈਨੂੰ ਪਹਿਲਾਂ ਵੀ ਮਾਣ ਸੀ, ਹੁਣ ਵੀ ਇਹੀ ਮਾਣ ਹੈਗਾ ਈ ਕਿ ਮੇਰਾ ਬੱਚਾ ਤੇ ਇਹੋ ਜਿਹਾ ਹੈ ਹੀ ਨਹੀਂ, ਮੇਰੀ ਨੂੰਹ ਇਹੋ ਜਿਹੀ ਹੈ ਹੀ ਨਹੀਂ, ਹੱਥਾਂ ਤੇ ਚੁੱਕਦੀ ਜਿਹੜਾ ਕੋਈ ਘਰ ਆਂਦਾ।
ਚਲੋ ਮੰਮੀ। ਹਾਂਜੀ ਮੰਮੀ।
ਪਤਾ ਨਹੀਂ ਕੀ ਇਹਨੂੰ ਹੋਇਆ ਕੀ।
ਚਲੋ ਠੀਕ ਆ। ਚਲੋ ਛੱਡੋ ਮੰਮੀ, ਚੱਲੀਏ ਆਪਾਂ ਤੇ ਰੋਟੀ ਰਾਟੀ ਲੈ ਜਾਈਏ ਤੇ ਰਾਹ 'ਚ ਕੋਈ ਜੂਸ ਜਾਸ ਹੋਏਗਾ ਨਾ, ਉਹਨਾਂ ਪੇਸ਼ੈਂਟ ਵਾਸਤੇ ਲੈ ਜਾਂਗੇ।
ਉਹ ਵੀ ਲੈ, ਠੀਕ ਹੈ, ਠੀਕ ਹੈ, ਚੱਲ ਚੱਲ ਚੱਲ।
ਚਲੋ ਚੱਲੀਏ। ਚਲੋ। ਜੀ ਤੂੰ ਤਾਂ ਗੇਟ ਤੋਂ ਉੱਪਰ ਕਹੀ ਜਾ।
ਕਹਿੰਦੇ
ਇੰਨੀ ਗਰਮੀ ਚ ਹੋਈ ਪਈ ਆ।
ਮੈਂ ਉੱਥੇ ਹੀ ਖਲੋ ਜਾ, ਲਿਆ ਕੇ ਪਾਣੀ ਫੜਾ, ਮੈਂ ਪੀ ਲਵਾਂ।
ਉਹ ਕਹਿੰਦੇ ਹੁਣ ਉੱਥੇ ਹੀ ਲੈਣਾ, ਉੱਥੇ ਹੀ ਵਾਪਸ ਆ।
ਮੈਨੂੰ ਪਾਣੀ ਫੜਾ ਤਾਂ ਪੀ ਲਵਾਂ, ਮੈਂ ਜਾਵਾਂ ਫਿਰ।
ਨਹੀਂ, ਮੈਂ ਕਿਹਾ ਤੁਹਾਨੂੰ ਹੌਸਲਾ ਹੋ ਜਾਏਗੀ, ਆਪਾਂ ਨਿੰਬੂ ਪਾਣੀ ਬਣਵਾਇਆ।
ਤੇ ਬਹੁਤ ਮੈਨੂੰ ਮਿਲਣਾ ਹੀ ਆ ਕੋਈ ਨਾ ਕੋਈ ਮੈਨੂੰ ਬੜਾ।
ਮੈਂ ਕਿਹਾ ਇਹ ਕੀ ਬੋਲੀ ਜਾਣ ਡਈ ਆ, ਉੱਥੋਂ ਹੀ ਕਹੀ ਜਾਣੇ, ਆਜੋ ਆਜੋ, ਤੁਹਾਡੇ ਵਾਸਤੇ ਨਾ ਨਿੰਬੂ ਪਾਣੀ ਬਣਾਇਆ।
ਗਰਮੀ ਬੜੀ ਮੱਤ ਵੱਜ ਗਈ।
ਉੱਥੇ ਗਰਮੀ ਕਹਿ ਕੇ ਚਲੋ ਕੱਢ ਦਿਓ ਤੇ ਬਸ।
ਚਲੋ ਆ ਜਾਓ, ਆ ਜਾਓ, ਆ ਜਾਓ ਚਾਚੀ ਜੀ।
ਨਹੀਂ, ਦੁਬਾਰਾ ਲੈਣਾ, ਦੁਬਾਰਾ ਲੈਣਾ ਸੀ।
ਇੰਨਾ
ਬਾਹਰ ਤੋਂ।
ਉਹ ਕਹਿੰਦੇ ਮੈਨੂੰ ਉੱਥੇ ਉੱਥੇ ਹੀ ਘੇਰਾ ਨਹੀਂ ਤਾਂ ਮੈਨੂੰ ਵਾਪਸ ਚੱਲ ਜਾ।
ਆਹ ਉੱਥੋਂ ਗੇਟ ਤੋਂ ਲੈ, ਇੰਨਾ ਕੁ ਤੇ ਕੱਟ ਹੈਗਾ ਥੋੜਾ ਜਿਹਾ, ਇੰਨਾ ਕੁ ਫੇਰ
ਚਲੋ।
ਚਲੋ।
ਐਡੀਟਿੰਗ ਵਿੱਚ ਪ੍ਰੋਬਲਮ ਆਈ ਕਿ ਇੰਨਾ ਕੁ ਤੇ ਕੱਟ ਆ। ਹੁਣ ਨਹੀਂ ਕਹਿਣਾ, ਉਹ ਸੀਨ ਕਰਨ ਦੇ ਇੱਥੇ ਆਂਦੇ, ਕਹਿੰਦੀ ਆਜੋ ਆਜੋ, ਤੁਹਾਡੇ ਵਾਸਤੇ ਨਿੰਬੂ ਪਾਣੀ ਬਣਾਇਆ। ਚਲੋ।
ਥ੍ਰੀ। ਹੋ ਮੰਮੀ, ਚਾਚੀ ਜੀ ਤੇ ਮਾਸੀ ਜੀ ਆਏ ਸੀ, ਘਰ ਕਿੰਨਾ ਰੌਣਕ ਨਾਲ ਭਰ ਗਿਆ ਸੀ, ਕਿੰਨਾ ਮਜ਼ਾ ਆਉਂਦਿਆ ਸੀ ਨਾ। ਉਹ ਮੇਰੇ ਕੋਲ ਤੇ ਉਹਨਾਂ ਦੀ ਸੇਵਾ ਵੀ ਨਹੀਂ ਹੋ ਪਾਈ ਹਨਾ, ਤੇ ਨਾਲੇ ਉਹ ਮੈਨੂੰ ਭੁੱਲ ਗਿਆ ਫੇਰ।
ਤੇ ਨਾਲੇ ਉਹਨਾਂ ਰੋਟੀ ਪੈਕ ਕੀਤੀ ਸੀ।
ਹਾਏ, ਉਹਨੇ ਇੱਕ ਹੋਰ ਮੰਗਾਤਾ ਈ। ਲੈ ਮੰਮੀ ਜੀ, ਚਾਚੀ ਦੇ ਘਰ ਚਲੇ ਗਏ, ਆਏ ਸੀ ਚਲੇ ਗਏ ਹੈ,
ਹਾਂ
ਆ ਗਿਆ ਯਾਦ, ਆ ਗਿਆ ਯਾਦ, ਆ
ਕਿੰਨੀ ਰੌਣਕ ਲੱਗੀ ਸੀ ਆਪਣੇ ਘਰ, ਮੇਰੇ ਕੋਲ ਤਾਂ
ਹਾਂ।
ਗਿਆ।
ਸੇਵਾ ਹੋ ਪਾਈ ਨਹੀਂ। ਚੱਲ ਹੁਣ ਕਰ ਕਰ ਕਰ।
ਚਲੋ ਚਲੋ, ਦੁਬਾਰਾ ਦੁਬਾਰਾ ਦੁਬਾਰਾ।
ਮੈਂ ਸੋਚਿਆ ਸੀ ਰਾਤ ਰਹਿਣਗੇ, ਸੋਹਣੀ ਵਧੀਆ ਰੋਟੀ ਬਣਾਉਂਗੀ।
ਮੇਰੀ ਗੱਲ ਸੁਣ ਲਾ।
ਆ 4 ਵਜੇ। ਚੱਲ ਆਕਾਸ਼ ਵੀ।
ਇੱਕ ਮਿੰਟ।
ਹਾਂ।
ਪਾਪਾ, ਸ਼ੂਟਿੰਗ ਕਰ ਰਹੇ ਆ।